ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸਾਹਿਬਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ।
ਝੂਠ ਹੈ, ਝੂਠ ਹੈ, ਝੂਠ ਹੈ।
ਹਾਂਜੀ ਗਾਇਸ, ਇਹ ਆ ਮੇਰੀ ਲਾਸਟ ਵੀਡੀਓ ਆ। ਇਹ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ।
ਬਾਈ, ਜੇ ਤੁਹਾਡੇ ਕੋਲੇ ਸਬੂਤ ਆ ਨਾ ਕੋਈ।
ਮਗਰ ਕਿਉਂ?
ਉਹ ਕਿਉਂਕਿ ਇਹਨੇ ਲੈ ਲਿਆ ਤਿਰਛਾ ਤੀਰ, ਇਸ ਕਰਕੇ ਇਹਨੂੰ ਪੀੜ ਬਹੁਤ ਜ਼ਿਆਦਾ ਕਰਨ ਲੱਗੀ ਹੈ।
ਹੌਸਲਾ ਰੱਖ, ਹੌਸਲਾ ਗਾਇਜ਼। ਹੁਣ ਰੋ- ਰੋਈ ਕੋ ਜਾਨੀ ਆ? ਪਹਿਲਾਂ ਵੇਖਿਓ ਇਹਦੀ ਵੀਡੀਓ, ਫਿਰ ਕਰਦੇ ਆਂ ਗੱਲ।
ਹਰਾਮ ਦਿਆ, ਖਨਜ਼ੀਰਾ, ਲਾਨਤੀਆ, ਦੱਲਿਆ, ਬਗੈਰਤਾ, ਜੈਨੂਅਨ ਹਰਾਮ ਦਿਆ, ਪਿਓਰ ਹਰਾਮ ਦਿਆ, ਓਰੀਜਨਲ ਹਰਾਮ ਦਿਆ।
ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਅੱਜ ਵੀਡੀਓ 'ਚ ਬਹੁਤ ਜ਼ਿਆਦਾ ਕੁੱਤੇ ਖਾਣੀ ਹੋਣ ਵਾਲੀ ਹੈ, ਇਸ ਕਰਕੇ ਕੰਨਾਂ ਤੇ ਹੈਡਫੋਨ ਲਾਓ। ਅੱਜ ਗੱਲ ਕਰਾਂਗੇ ਇਹਨਾਂ ਚੌਲਾਂ ਬਾਰੇ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਕੂਲ, ਸਾਡੇ ਲੰਤ ਵੀ ਜ਼ਿਆਦਾ ਨੇ ਲੱਗਦੇ ਫੂਲ। ਕਈਆਂ ਨੂੰ ਮੇਰੀ ਗੱਲ ਲੱਗਦੀ ਏ ਕੋੜੀ ਤੇ ਸਾਈਡ ਤੇ ਬਣੀ ਏ ਸੁਰਲੀਨ ਕੋੜੀ, ਨਾਲੇ ਇਹ ਉਹੀ ਤੇ ਹੈ।
ਗਿੱਲੇ ਗਿੱਲੇ ਚੂਪੇ ਪਸੰਦ ਆ ਜਾਂ ਅ, ਸੁੱਕੇ ਸੁੱਕੇ?
ਰੁਕ ਜਾ, ਸੋਚ ਕੇ ਦੱਸਣਾ ਪਊਗਾ ਕਿਹੜੇ ਜ਼ਮਾਨੇ ਨੇ। ਅਰੇ ਮਿੱਤਰੋ, ਚੰਗੀ ਭਲੀ ਯੂਟਿਊਬਰ ਵੀ ਭੈਣ ਜੀ ਪੈਸੇ ਖਾਣ ਲੱਗ ਪਏ। ਮੰਨੂ vlogger ਨੂੰ ਹੀ ਦੇਖ ਲਓ, ਭੈਣ ਚੋ ਆਪਣੇ ਭਤੀਜਿਆਂ ਦੇ ਪੈਸੇ ਸਿਰ ਤੇ ਖਾ ਖਾ ਕੇ ਭੈਣ ਚੋ ਲੋਕਾਂ ਦੇ ਤੇ ਲੋਕਾਂ ਦਾ ਫੁੱਦੂ ਕੱਟਦੇ ਸੀ। ਕਹਿੰਦੇ ਨੇ ਮੇਰੇ ਭਤੀਜੀ ਬਿਮਾਰ ਹੈ, ਕਦੇ ਕੁਛ ਕਹਿੰਦੇ ਸੀ। ਇਸ ਕਰਕੇ ਮਿੱਤਰੋ, ਲੋਕਾਂ ਨੂੰ ਚੜ ਕੇ ਗੁੱਸਾ ਤੇ ਇਹਨਾਂ ਉੱਤੇ ਚੜ ਚੜ ਭੰਗੜੇ ਪਾਉਣ ਲੱਗੇ ਨੇ। ਇਹਨਾਂ ਨੂੰ ਕਰਕੇ ਰੱਖਿਆ ਹੁਣ ਕੋਡਾ ਤੇ ਕਿਵੇਂ ਰੋਂਦੀ ਫਿਰਦੀ ਆ ਹੁਣ ਵੇਖੋ ਭੈਣ ਚੋ ਪ੍ਰਪੇਚਨ ਰਨ।
ਹਾਂਜੀ ਗਾਇਸ, ਇਹ ਆ ਮੇਰੀ ਲਾਸਟ ਵੀਡੀਓ ਆ।
ਹੈਲੋ ਗਾਇਸ ਵੀਰੇ, ਉਹ ਭੈਣ ਚੋ ਡਾਇਲੋਗ ਤੇ ਚੇਂਜ ਕਰ ਲੈਂਦੀ, ਇਮੋਸ਼ਨਲ ਲੱਗੇ ਲੋਕਾਂ ਨੂੰ, ਅਤਿਆਚਾਰ ਕਰੇ ਲੋਕਾਂ ਨੂੰ, ਭੈਣ ਚੋ ਸਮਝ ਆਏ ਕਿ ਸੱਚ ਦੇ ਵਿੱਚ ਰੋਣ ਲੱਗੀ ਐ, ਇੰਜ ਨਹੀਂ ਕਿ ਤੇਰੇ ਮੂੰਹ ਦੇ ਉੱਤੇ ਥੱਪੜੇ ਮਾਰੇ ਕੋਈ ਆ ਗਏ ਕੀ ਇਹਦੇ ਭੈਣ ਚੋ ਝੂਠ ਮੂਚ ਦੇ ਪ੍ਰਪੰਚ ਕਰਨ ਲੱਗੀ ਐ।
ਇਹ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ।
ਬਾਈ, ਜੇ ਤੁਹਾਡੇ ਕੋਲੇ ਸਬੂਤ ਆ ਨਾ ਕੋਈ ਕੋਈ ਇਹਦੇ ਦਾ ਦਾ ਉਹਦਾ ਨੰਬਰ ਖਾਤੇ ਦਾ।
ਜੇ ਫਿਰ ਰੋਣਾ ਹੀ ਪੈ ਜੇ, ਫਿਰ ਹਰਾਮ ਦੇ ਖਾਤੇ ਪੈਸੇ ਦਾ ਕੀ ਮੁੱਲ ਮੁੜੂਗਾ? ਉਹ ਇੰਨਾ ਹਰਾਮ ਦਾ ਪੈਸਾ ਨਾ ਖਾਦਿਆ ਕਰੋ, ਕਿਤੇ ਨਹੀਂ ਟਿਕਦਾ। ਨਾਲੇ ਪਿੱਛੇ ਵੇਖੋ ਭੈਣ ਚੋ ਖਲੀ ਦਾ ਖੱਬਾ ਟੱਟਾ ਸਾਲਾ, ਜਿੱਦਾਂ ਭੈਣ ਚੋ ਬਾਹੂਬਲੀ ਨੂੰ ਭੈਣ ਚੋ ਇੰਨੇ ਹੀ ਮਾਰਿਆ ਹੋਏ। ਇਸ ਨੂੰ ਹਰਾਮ ਦੇ ਨੂੰ ਕੈਪਸੂਲ ਕੁਪਸੂਲ ਲੈ ਕੇ ਦੋ ਤਾਂ ਕਿ ਆਰਾਮ ਦੀ ਸੋ ਸਕੇ। ਇਹ ਭੈਣ ਚੋ ਚਵਲਾਂ ਨਾ ਮਾਰੇ ਬੇਫਾਲਤੂ ਦੀਆਂ।
ਕੋਈ ਮੋਬਾਈਲ ਨੰਬਰ ਉਹ ਲੈ ਕੇ ਭਲਾ ਪਿੰਡ ਆ ਜਿਓ, ਠੀਕ ਆ? ਜੇ ਕਿਸੇ ਨੇ ਕਹਿਤਾ ਇਹਨਾਂ ਦੇ ਘਰ ਦੇ ਨੇ ਉਹਨਾਂ ਦੇ ਮਗਰ ਲਾ ਕੇ ਪਹਿਲਾਂ ਇਨਕੁਆਰੀ ਤਾਂ ਵੇਖ ਲਓ। ਅਮ, ਪੈਸੇ YouTube ਤੋਂ ਆਉਂਦੇ ਆ।
ਮੈਂ- ਮੈਂ ਸਿਰਫ
ਇੰਨਾ ਵਲੋਗਰਾਂ ਦੀ ਜਨਾਨੀ ਕੁਛ ਗਲਤ ਕੰਮ ਵੀ ਕਰੇ ਨਾ, ਫਿਰ ਵੀ ਪੈਸੇ ਹੁੰਦੇ ਨੇ YouTube ਤੋਂ। ਇਹਨਾਂ ਨੇ ਬਸ YouTube ਦਾ ਇੱਕ ਜਰੀਆ ਬਣਾਇਆ ਕਿ ਪੈਸੇ ਅਸੀਂ ਇੱਥੋਂ ਹੀ ਕਮਾਉਂਦੇ ਆ। ਇੰਜ ਨਹੀਂ ਪਤਾ ਕਿੰਨੇ ਲੋਕਾਂ ਦਾ ਫੁੱਦੂ ਕੱਟ ਕੇ ਉੱਥੋਂ ਪੈਸੇ ਵੀ ਲੈ ਕੇ ਆਉਂਦੇ ਨੇ।
ਮੈਂ ਹੀ ਕਹਿਣਾ ਚਾਹਨੀ ਆ, ਮੈਨੂੰ ਕੁਝ ਵੀ ਹੁੰਦਾ, ਅਗਰ ਮੈਂ ਕੁਝ ਕਰਦੀ ਆ, ਉਹਦਾ ਜ਼ਿੰਮੇਵਾਰ ਅ- ਅਮਨ ਰੰਧਾਵਾ, ਬਹਾਦਰ ਸੋਢੀ।
ਲੋੜ ਸੀ ਜਾ ਰਹੀ ਉਹ ਖੋਤੀ ਹੋ, ਤੁਸੀਂ ਕੀ ਚਾਹੁੰਦੇ ਹੋ ਮੁੰਡੇ ਦਾ ਹਾਲ ਚੁੱਪ ਬਣਾਵੇ?
ਇਤਨਾ ਬੜਾ ਹਾਦਸਾ ਹੋ ਗਿਆ।
ਗਾਇਸ ਵੀਰੇ, ਤੁਸੀਂ ਗਲਤ ਵੀਡੀਓ ਤੇ ਆ ਗਏ ਹੋ। ਪਾਨਾ ਸਿੱਧੂ ਕੋਲ ਜਾਣਾ ਚਾਹੀਦਾ ਸੀ। ਪਾਨਾ ਸਿੱਧੂ, ਚਲੋ ਸ਼ੰਭੂ ਬਾਰਡਰ ਤੇ। ਪਹਿਲਾਂ ਵਾਲੇ ਜ਼ਮਾਨੇ ਵਿੱਚ ਭੈਣ ਜੋ ਲੋਕੀ ਥਾਣੇ ਤੇ ਕਚਹਿਰੀਆਂ 'ਚ ਜਾਂਦੇ ਸਨ, ਹੁਣ ਭੈਣ ਜੋ ਕੈਮਰਾ ਚੁੱਕੋ, ਰੋ ਕੇ ਵਿਖਾਓ, ਉਹੀ ਨੌਟੰਕੀ ਸ਼ੁਰੂ। ਔਰ ਆਰਾਮ ਦੇ ਕੁਝ ਨਵਾਂ ਕੰਟੈਂਟ ਲੈ ਕੇ ਆਓ, ਜੇਕਰ ਨਹੀਂ ਗਾ ਤੇ ਸੁਰਲੀਨ ਤੇ ਫਿਰ ਮੇਤੀ ਬਣ ਜਾਊ।
I am sorry, Babu.
ਝੂਠੀਆਂ ਅਫਵਾਹਾਂ ਫੈਲਾਈ ਜਾਂਦੇ ਆ ਫੇਸਬੁੱਕ ਤੇ, ਜਦ ਕਿ ਮੈਂ ਕੋਈ ਪੈਸਾ ਕਿਸੇ ਤੋਂ ਨਹੀਂ ਮੰਗਿਆ।
ਸਬੂਤ ਤਾਂ ਲਿਆਓ ਵੀ ਆਹ ਪੈਸਾ ਖਾਧਾ ਇਹਨਾਂ ਨੇ।
ਮੇਰੇ ਕੀੜੇ ਪੈਣ ਜੇ ਮੈਂ ਪੈਸਾ ਖਾਧਾ ਹੋਵੇ ਕਿਸੇ।
ਓਏ ਨਾ ਰੋ ਬੁੱਗੋ, ਤੇਰੀ ਸੱਚੀ ਲਕੀਰ ਤੇ ਪੱਥਰ ਦੀ ਲਕੀਰ ਇੱਕ ਬਰਾਬਰ ਆ। ਨਾ ਰੋ ਮੇਰੀ ਮਿੱਠੀਏ, ਤੂੰ ਰੋ ਰੋ ਕੇ ਕਿਉਂ ਅੱਥਰੂ ਵਗਾਨੀ ਏ? ਇੰਨੇ ਹੰਝੂ ਤੇ ਭੈਣ ਚੋ ਮਗਰਮੱਛ ਦੇ ਵੀ ਨਹੀਂ ਹੁੰਦੇ ਜਿੰਨੇ ਹੰਝੂ ਤੂੰ ਗੰਦੇ ਵਗਾਈ ਜਾਨੀ ਏ।
ਆ ਮੇਰੀ ਲਾਸਟ ਵੀਡੀਓ ਸੋਸ਼ਲ ਮੀਡੀਆ ਤੇ, ਮੈਂ ਵੀਡੀਓ ਨਹੀਂ ਬਣਾਉਂਗੀ ਅੱਜ ਤੋਂ ਬਾਅਦ। ਮੈਨੂੰ ਕਿਸੇ ਦੀ ਸਪੋਰਟ ਨਹੀਂ, ਕਿਸੇ ਦੀ ਕੁਝ ਨਹੀਂ ਚਾਹੀਦਾ।
ਜੇਕਰ ਗੱਲ ਰਹੀ ਕੀੜੇ ਪੈਣ ਦੀ, ਕੀੜੇ ਪੈਣ ਨੂੰ ਤੇ ਲੋਕੀ ਮੋਦੀ ਨੂੰ ਵੀ ਕਹਿੰਦੇ ਨੇ।
दूसरे ने मुझे बदतमीज नालायक बेटा कहा।
ਨਹੀਂ ਮੋਦੀ ਜੀ, ਜਨਾਨੀਆਂ ਚਵਲਾਂ ਹੀ ਇਹੋ ਜਿਹੀਆਂ ਮਾਰਦੀਆਂ ਨੇ।
चुप रहना भाई, बंद करना तेरा बकवास बंद कर।
ਉਹ ਵੀਰ ਜੀ, ਗੁੱਸੇ ਨਾ ਕਰੋ, ਅਗਲੇ ਮੁੱਦੇ ਤੇ ਆਉਂਦੇ ਆ। ਮੁੱਦੇ ਦੇ ਵਿੱਚ ਜਿਹੜੇ ਬੰਦੇ ਨੇ ਆਰੋਪ ਲਾਏ ਨੇ ਮੰਨੂ ਬਲੌਗਰ ਦੇ, ਉਹ ਵਾਲਾ ਬੰਦਾ ਆ ਹੈਗਾ।
ਇਸ ਵੀਰੇ, ਇਹ ਨਾ ਇੱਕ ਫੇਸਬੁੱਕ ਤੇ ਨਾ ਵੀਡੀਓ ਚੱਲੀ ਜਾਂਦੀ ਆ, ਮੇਰੇ ਤੇ ਬਣਾਈ ਜਾਂਦੇ ਦੋ ਤਿੰਨ ਜਣੇ। ਅਗੇ ਇਹਨੇ ਜੀ ਬਾਹਰੋਂ ਪੈਸਾ ਭਤੀਜਾ ਭਤੀਜੀ ਦੇ ਨਾਮ ਤੇ ਖਾ ਗਈ, ਅਗੇ ਇਹਨੇ ਗੱਡੀ ਤਾਂ ਲੈ ਲਈ, ਬਾਹਰੋਂ ਪੈਸਾ ਆਇਆ ਇਹਦੇ ਭਤੀਜਾ ਭਤੀਜੀ ਦੇ ਨਾਮ ਤੇ, ਲੋਕਾਂ ਤੋਂ ਇਹਨੇ ਲਿਆ। ਕਿਸੇ ਕੋਲ ਕੋਈ ਪ੍ਰੂਫ ਹੈਗਾ ਵੀ ਬਾਹਰੋਂ ਮੈਨੂੰ ਕੋਈ ਪੈਸਾ ਆਇਆ ਹੋਵੇ ਗੱਡੀ ਲਈ ਜਾਂ ਕਿਸੇ ਤੋਂ ਮੈਂ ਹੈਲਪ ਮੰਗੀ ਹੋਵੇ? ਠੀਕ ਆ, ਕੋਈ ਪ੍ਰੂਫ ਤੋਂ ਬਿਨਾਂ ਨਾ ਬੋਲਿਆ ਕਰੋ।
ਸਾਰੇ ਭੈਣ ਭਰਾਵਾਂ ਅਗਾੜੀ ਬੇਨਤੀ ਆ, ਪਹਿਲਾਂ ਤਾਂ ਵੀਡੀਓ ਇੰਨੀ ਕੁ ਸ਼ੇਅਰ ਕਰੋ, ਜਿਨ੍ਹਾਂ ਬੰਦਿਆਂ ਨੇ ਗਾਇਜ਼ ਕਤੀੜੇ ਨੂੰ ਪੈਸੇ ਪਾਏ ਆ ਨਾ, ਉਹ ਬੰਦਿਆਂ ਦੇ ਘਰੇ ਵੀਡੀਓ ਪਹੁੰਚੇ, ਠੀਕ। ਅਗਲੀ ਗੱਲ ਗਾਇਜ਼ ਕਤੀੜੇ, ਇਹ ਜਿਹੜਾ ਤੁਸੀਂ ਨੱਚਣ ਟੱਪਣ ਡਏ ਹੋ ਨਾ, ਇਹ ਉਹਨਾਂ ਬੱਚਿਆਂ ਦੇ ਸਿਰ ਤੇ ਨੱਚਣ ਟੱਪਣ ਡਏ ਹੋ ਜਿਨ੍ਹਾਂ ਨੂੰ ਤੁਸੀਂ ਯਤੀਮ ਕਰਕੇ ਸੁੱਟ ਦਿੱਤਾ, ਠੀਕ ਆ ਨਾ। ਤੇ ਅਗਲੀ ਗੱਲ, ਸਾਡੇ ਕੋਲ ਪ੍ਰੂਫ ਕਾਹਦੇ ਮੰਗਦੀ ਆਂ ਤੂੰ? ਨਾਲੇ ਤੈਨੂੰ ਅਸੀਂ ਪ੍ਰੂਫ ਕਿਉਂ ਦਈਏ? ਪ੍ਰੂਫ ਅਸੀਂ ਉਹਨਾਂ ਬੰਦਿਆਂ ਨੂੰ ਦੇਵਾਂਗੇ ਜਿਹੜੇ ਬੰਦਿਆਂ ਨੇ ਤੁਹਾਨੂੰ ਪੈਸੇ ਪਾਏ ਆ, ਉਹ ਸਾਡੇ ਤੋਂ ਪ੍ਰੂਫ ਮੰਗਣ, ਉਹਨਾਂ ਨੂੰ ਅਸੀਂ ਦੱਸੀਏ ਕਿ ਤੁਹਾਡੇ ਪੈਸੇ ਜਿਹੜੇ ਪਾਏ ਆ ਉਹ ਦਸਵੰਧ ਤੁਹਾਡਾ ਸਹੀ ਜਗ੍ਹਾ ਨਹੀਂ ਲੱਗਾ। ਤੈਨੂੰ ਪ੍ਰੂਫ ਅਸੀਂ ਕਿਉਂ ਦਈਏ? ਕੀ ਲੋੜ ਆ ਤੈਨੂੰ ਪ੍ਰੂਫ ਦੇਣ ਦੀ? ਤੈਨੂੰ ਨਹੀਂ ਅਸੀਂ ਕੋਈ ਪ੍ਰੂਫ ਦਿੰਦੇ। ਬਾਕੀ ਕੱਲ੍ਹ ਤੀਕਰ ਅਮਨ ਰੰਧਾਵੇ ਨੂੰ ਤੂੰ ਸਿਆਣਾ ਸਮਝਦੀ ਹੈ, ਹੈਂ, ਤੇ ਅੱਜ ਅਮਨ ਰੰਧਾਵਾ ਜਿਹੜਾ ਵਾ ਉਹ ਬੇਵਕੂਫ ਹੋ ਗਿਆ, ਹੈਂ। ਜੇ ਤੂੰ ਕੱਲ੍ਹ ਤੀਕਰ ਸਿਆਣਾ ਸਮਝਦੀ ਹੈ ਨਾ, ਤਾਂ ਤੈਨੂੰ ਇਸ ਗੱਲ ਦਾ ਤੇ ਪਤਾ ਹੀ ਹੋਊਗਾ ਕਿ ਅਮਨ ਰੰਧਾਵਾ ਬਿਨਾਂ ਪ੍ਰੂਫ ਤੋਂ ਕਿਸੇ ਤੇ ਨਹੀਂ ਬੋਲਦਾ। ਜੇ ਉਹਦੇ ਹੱਥ ਕੋਈ ਪ੍ਰੂਫ ਲੱਗਾ ਤੇ ਫੇਰ ਹੀ ਬੋਲਿਆ ਵਾ। ਇਹ ਗੱਲ ਦੀ ਤੇ ਤੈਨੂੰ ਸਮਝ ਹੈਗੀ ਆ ਨਾ।
ਨਾਲੇ ਮਿੱਤਰੋ, ਜਿਹੜਾ ਅਮਨ ਰੰਧਾਵਾ ਹੈ, ਉਹਦੀ ਫੋਟੋ ਤੇ ਹਜੇ ਮੇਰੇ ਕੋਲ ਵੀ ਨਹੀਂ ਗਈ। ਜੇਕਰ ਮੈਨੂੰ ਲੱਭਦੀ ਹੈ ਤੇ ਮੈਂ ਇੱਥੇ ਲਾ ਦਾਂਗਾ ਤੁਹਾਡੇ ਸਾਹਮਣੇ, ਜਿਹੜਾ ਵੀ ਅਮਨ ਰੰਧਾਵਾ ਹੈ। ਅੱਜ ਜਿਹੜੀ ਮਿੱਤਰੋ ਮਨੂ vlogger ਹੈ, ਇਹ ਭੈਣ ਚੋ ਰੋ ਰੋ ਕੇ ਵਿਖਾਉਣ ਲੱਗੀ ਹੈ ਲੋਕਾਂ ਨੂੰ। ਰੋਣ ਨਾਲ ਕੁਝ ਹੋਣਾ ਨਹੀਂਗਾ, ਜਿਹੜੀ ਗੱਲ ਸੱਚੀ ਹੈ ਉਹੀ ਲੋਕਾਂ ਨੂੰ ਦੱਸੋ, ਤਾਂ ਹੀ ਤੁਹਾਡੀ ਸਪੋਰਟ 'ਚ ਲੋਕੀ ਖਲੋਣਗੇ, ਨਹੀਂ ਤੇ ਤੁਹਾਨੂੰ ਕੰਜਰ ਕਹਿਣਗੇ। ਇਸ ਕਰਕੇ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਸੁਣਨੇ ਹਾਂ ਅਗਲੀ ਗੱਲ ਵੀਰ ਦੀ।
ਜੋੜੇ ਨੂੰ ਰੋਟੀ ਖਵਾ ਲਓ, ਉਹਨਾਂ ਬੱਚਿਆਂ ਦੀ ਸੇਵਾ ਕਰੋ, ਕੇਅਰ ਕਰੋ, ਉਹਨਾਂ ਨੂੰ ਸਕੂਲੇ ਪੜ੍ਹਾਓ। ਜੇ ਮੰਨ ਲਓ ਤੁਹਾਨੂੰ ਕਮਾਈ ਆਉਣ ਡਈ ਆ ਤੇ ਫੇਰ ਕੀ ਆ? ਜੇ ਮੰਨ ਲਓ ਤੁਹਾਡੇ ਚਾਰ ਬੱਚੇ ਹੁੰਦੇ ਤੇ ਫਿਰ ਵੀ ਪੜ੍ਹਾਉਣੇ ਸੀ, ਤੇ ਹੁਣ ਉਹਨਾਂ ਨੂੰ ਚਾਰ ਬਣਾ ਲਓ, ਆਪਣੇ ਬੱਚੇ ਬਣਾ ਲਓ।
ਪੜ੍ਹਾਓ ਉਹਨਾਂ ਨੂੰ ਵਧੀਆ, ਤੇ ਫਿਰ ਜਿਹੜਾ ਤੁਹਾਨੂੰ ਕੋਈ ਪੈਸੇ ਪਾਉਂਦਾ ਵਾ, ਸਾਨੂੰ ਕੋਈ ਦਿੱਕਤ ਨਹੀਂ, ਠੀਕ ਆ। ਕਿਉਂਕਿ ਜੇ ਤੁਸੀਂ ਇਹਨਾਂ ਦੇ ਬੱਚਿਆਂ ਦੀ ਕੇਅਰ ਕਰੋਗੇ ਤਾਂ ਫਿਰ ਕਿਸੇ ਕੋਲ ਹੈਲਪ ਲੈ ਵੀ ਲਓਗੇ ਤੇ ਸਾਨੂੰ ਨਹੀਂ ਕੋਈ ਪ੍ਰੋਬਲਮ। ਪਰ ਜੇ ਤੁਸੀਂ ਹੈਲਪ ਲੈ ਲੈਂਦੇ ਹੋ ਲੋਕਾਂ ਤੋਂ ਤੇ ਬੱਚਿਆਂ ਦੀ ਕੇਅਰ ਨਹੀਂ ਕਰਦੇ, ਉਹ ਗੱਲਾਂ ਨਹੀਂ ਚੱਲਣੀਆਂ ਬਈ, ਉਹ ਨਹੀਂ ਚੱਲਣ ਦੇਣੀਆਂ ਅਸੀਂ। ਬੱਚੇ ਲੈ ਆਓ ਆਪਣੇ ਕੋਲ ਸਾਰੇ, ਬਜ਼ੁਰਗ ਜੋੜੇ ਨੂੰ ਵੀ ਲੈ ਆਓ ਤੇ ਸੇਵਾ ਕਰੋ ਉਹਨਾਂ ਦੀ, ਤੇ ਕੋਈ ਗੱਲ ਨਹੀਂ, ਪੈਸੇ ਭਾਵੇਂ ਲੱਖ ਦਾ ਦੋ ਲੱਖ ਪਵਾ ਲਓ ਕਿਸੇ ਕੋਲ ਹੈਲਪ ਵਾਸਤੇ, ਸਾਨੂੰ ਨਹੀਂ ਪ੍ਰੋਬਲਮ ਕੋਈ ਫਿਰ।
ਜੇਕਰ ਮੇਰੇ ਸੱਜਣ ਪਿਆਰੇ ਤੁਸੀਂ ਕਿਸੇ ਦੀ ਹੈਲਪ ਕਰਦੇ ਹੋ, ਉਸਦੇ ਘਰੇ ਜਾ ਕੇ ਕਰਿਆ ਕਰੋ। ਐਵੇਂ ਕਿਸੇ ਨੂੰ ਪੈਸੇ ਵਗੈਰਾ ਯੂਟਿਊਬਰ ਨੇ ਤੇ ਪਾਇਆ ਹੀ ਨਾ ਕਰੋ, ਕਿਉਂਕਿ ਯਾਰ ਐਨਜੀਓ ਨੂੰ ਪਾਓ ਜਿਹੜੀਆਂ ਭੈਣ ਚੋ ਸੱਚ ਚ ਕਿਸੇ ਦੀ ਮਦਦ ਕਰਦੀਆਂ ਨੇ। ਤੁਸੀਂ ਜੇਕਰ ਮਦਦ ਕਰਨੀ ਹੈ, ਉਸਦੇ ਘਰੇ ਜਾ ਕੇ ਕਰਿਆ ਕਰੋ। ਹੈਲੋ, ਹਾਂਜੀ ਬਾਬਾ ਜੀ, ਕੀ ਹੋ ਗਿਆ? ਅੱਛਾ ਅੱਛਾ, ਵਿਆਹ, ਅੱਛਾ ਪੰਜਾਬ ਸ਼ਿੰਗਾਰ ਵਾਸਤੇ, ਅੱਛਾ ਵਿਆਹ ਦੇ ਰਿਸ਼ਤੇ ਆਉਣ ਲੱਗੇ ਸਨ। ਓਹੋ, ਰਿਸ਼ਤੇ ਤਾਂ ਤੁਹਾਡੇ ਹੋ ਗਏ ਨੇ। ਉਹ ਜਿਹੜੀ ਕੁੜੀ ਸੀ ਜਿਹੜੀ ਜਿਹੜੀ ਤੁਸੀਂ ਭੈਣ ਚੋ ਕਿਲੋ ਕਿਲੋ ਦੀ ਫੁਕਰੀ ਮਾਰੀ ਹੈ ਲੋਕਾਂ ਅੱਗੇ,
ਨੀਂਦ ਨਹੀਂ ਆਉਣੀ ਕਿਸੇ ਨੂੰ ਸਰਪੰਚ ਨੇ ਦੇਖਣਾ।
ਉਹ ਮੋਦੀ ਜੀ ਪੁੱਛਣ ਲੱਗੇ ਸਨ, ਸੱਚ ਆ ਜਾਂ ਝੂਠ ਆ?
ਨਹੀਂ ਮੈਂ ਮਰ ਜਾਣੀ ਕਿ ਮੈਂ ਕਰਦਾ ਨੀ ਵੇਖ ਕਿਵੇਂ ਧੌਣ ਟੁੱਟ ਜੇ ਪੁੰਨਿਆ ਦੇ ਨਪੁੱਤੇ ਦੇ, ਧੌਣ ਟੁੱਟ ਜੂ ਤੇਰੀ।
ਬਾਬੇ ਤੋਂ ਆਪਣੀ ਤੀਵੀਂ ਨਹੀਂ ਸਮਝ, ਸੁਣ ਲਓ, ਉਹ ਤੀਵੀਂ ਚਵਲ ਦੀ ਚਲੀ ਗਈ। ਸੁਣ ਲਓ, ਸੁਣ ਲਓ, ਜਿਹੜੀ ਹੁਣ ਵਾਹਿਗੁਰੂ ਨੇ ਮੇਰੇ ਕਰਮਾਂ 'ਚ ਮੇਰੀ ਸਾਹਿਬਜ਼ਾਦੀ, ਮੇਰੀ ਸਰਦਾਰਨੀ, ਮੇਰੀ ਧਰਮ ਪਤਨੀ ਮੇਰੇ ਕਰਮਾਂ 'ਚ ਲਿਖੀ ਆ ਨਾ,
ਉਹ ਕੰਜਰੀ ਦਿਆ, ਇੰਨੀ ਚੱਜ ਨਾਲ ਤੇ ਉਸ ਪਹਿਲਾਂ ਵਾਲੀ ਦਾ ਨਾਮ ਲੈਂਦਾ ਤੇ ਉਹ ਨਹੀਂ ਟਿਕ ਜਾਣਾ ਸੀ ਆਰਾਮ ਦਿਆ। ਉਸ ਨੂੰ ਤੇ ਭੈਣ ਚੋ ਕੈਪਸੂਲ ਖਾ ਕੇ ਤੂੰ ਕਰਦਾ ਸੀ ਉਲਟੇ ਸਿੱਧੇ ਕੰਮ।
बात तो सही है।
ਅਸੀਂ ਵੇਖੀਏ ਤੇਰੀ ਤੀਵੀਂ ਕਿੰਨੀ ਹੂ ਭੈਣ ਚੋ ਸਮਝਦਾਰ ਤੇ ਚਲਾਕ ਤੇ ਚਤੁਰ ਤੇ ਭੈਣ ਚੋ ਕਿੰਨੀ ਸੋਹਣੀ ਸੁਨੱਖੀ ਕੌਰ ਆ।
ਉਹ ਕਦੇ ਮੀਡੀਆ 'ਚ ਨਹੀਂ ਆਉਂਦੀ, ਨਾ ਆਉਣਾ ਚਾਹੁੰਦੀ ਹੈ। ਜੇ ਇੱਕ ਵਾਰ ਫੋਟੋ ਦਿਖਾਤੀ, ਨੀਂਦ ਨਹੀਂ ਆਉਣੀ ਕਿਸੇ ਨੂੰ ਸਰਪੰਚ ਨੇ ਦੇਖਣਾ।
ਉਹ ਖੋਤੀ ਦੇ ਬੱਚਿਆ, ਨੀਂਦ ਤੇ ਨਹੀਂ ਆਉਣੀ ਪਰ ਵਿਖਾ ਤੇ ਸਹੀ ਹਰਾਮ ਦੇ। ਅਸੀਂ ਵੀ ਮਾਰੀਏ ਮੁੱਠਾਂ ਭੋਸੜੀ ਦੇ, ਅਸੀਂ ਵੀ ਸੋਈਏ ਫਿਰ ਬਾਅਦ ਚ ਜਾ ਕੇ। ਅਸੀਂ ਵੀ ਕਹੀਏ ਭੈਣ ਚੋ ਖੇੜੀ ਵਾਲੇ ਬਾਬੇ ਨੇ ਕੁਝ ਚੱਜ ਦੀ ਚੀਜ਼ ਵਿਖਾਈ ਤੇ ਅਸੀਂ ਹੱਥ ਰੱਸੀ ਦਿੱਤੀ ਸੀ ਉਸ ਰਾਤ ਨੂੰ। ਗੱਲਾਂ ਦੀ ਭੈਣ ਦੀ ਲਾਨਤ ਦਿੱਤੀ ਉਹਨੇ ਜਾਂ ਸੱਚੀ ਸੱਚੀ ਹੈਗੀ? ਨਾਲੇ ਸਰਪੰਚਾਂ ਨੂੰ ਵੀ ਵਿਖਾ ਇੱਕ ਰਾਤ ਦੀ ਹੱਥ ਰੱਸੀ ਤੇ ਉਹ ਵੀ ਕਰ ਲੈਣਗੇ। ਨਾਲੇ ਮਿੱਤਰੋ, ਆਹ ਦੀ ਵੀਡੀਓ ਚੈਨਲ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਗਲੀ ਵੀਡੀਓ ਦੇ ਨਾਲ ਜਾਂਦੇ ਜਾਂਦੇ ਇੱਕ ਗਾਣਾ ਸੁਣੋ।
ਤੇਰਾ ਕਿਰਾ ਮੂੰਹ ਚ ਪਾ ਲਾ ਸਾਰਾ, ਕਿਰਾ ਸਾਰਾ ਮੂੰਹ ਚ ਪਾ ਲਾ।